ਸਾਡੇ ਖੇਤਾਂ 'ਚ ਕੂਈ ਡੂੰਘੀ ਕਰਨੀ ਸੀ, ਅਸੀਂ ਡੂੰਘੀ ਕਰ ਲਈ। ਉਹ ਡੂੰਘੀ ਕਰਕੇ ਉਹਦੀ ਚਣਾਈ ਕਰਨ ਲੱਗੇ, ਚਣਾਈ ਕਰ ਲਈ, ਇੱਕ ਰਦਾ ਰਹਿ ਗਿਆ ਲਾਉਣ 'ਤੇ। ਕੂਈ ਦੀਆਂ ਇੱਟਾਂ ਡਿੱਗੀਆਂ, ਅਠਾਈ ਫੁੱਟ ਕੂਈ ਸੀ, ਮੈਂ ਉੱਪਰ ਚੜ੍ਹਿਆ ਆ, ਅੱਧ 'ਚ ਆ ਗਿਆ ਮੈਂ, ਤੇਰ੍ਹਾਂ ਚੌਦਾਂ ਫੁੱਟ ਰਹਿ ਗਿਆ ਉੱਤੇ। ਉੱਥੇ ਮੈਨੂੰ ਕੂਈ 'ਚ ਮੈਂ ਦਬ ਗਿਆ। ਮੇਰਾ ਭਰਾ ਕੋਲ ਸੀ ਉੱਥੇ, ਉਹ ਟਰੈਕਟਰ ਲੈ ਕੇ ਪਿੰਡ ਆ ਗਿਆ, ਇੱਥੇ ਲੌਸਮੈਂਟ ਕਰਾਈ ਉਹਨੇ। ਤਾਂ ਪਿੰਡ ਦੇ ਲੋਕ ਭੱਜੇ ਉੱਧਰ ਨੂੰ ਗਏ, ਪਹੁੰਚੇ। ਹੋਰ ਰਾਹਗੀਰ ਵੀ ਜਾਣ ਲੱਗ ਗਏ, ਉਹ ਵੀ ਗਏ ਉੱਥੇ। ਜਾਣੀ ਜਿਹਦੇ ਕੋਲ ਜਿਹੜੀ ਚੀਜ਼ ਹੈਗੀ ਆ, ਉਹੀ ਲੈ ਕੇ ਬੰਦਾ ਉੱਥੇ ਪਹੁੰਚਿਆ। ਚਾਹੇ ਟਰੈਕਟਰ 'ਤੇ ਬੈਠਾ ਟਰੈਕਟਰ ਲੈ ਗਿਆ, ਘਰੇ ਆ ਤਾਂ ਕੋਈ ਬਾਲਟੀ ਲੈ ਗਿਆ, ਕੋਈ ਕਹੀ ਲੈ ਗਿਆ, ਸਭ ਕੁਛ ਲਿਜਾਂਦੇ ਰਹੇ ਉਹ। ਜਾਂ ਮੈਂ ਦਬਿਆ ਵਾ ਸੀ, ਮੇਰਾ ਕੋਈ ਹੋਰ ਇੰਤਜ਼ਾਮ ਤਾਂ ਥਾ ਨਹੀਂ ਕੋਈ, ਮੇਰਾ ਬਾਂਹ ਨਹੀਂ ਚੱਲਦੀ ਤੀ। ਮੈਂ ਤਾਂ ਮਹਾਰਾਜ ਨੂੰ ਕਿਹਾ ਵੀ ਮਹਾਰਾਜ ਤੁਹਾਡੇ ਹੱਥ ਆ, ਤੁਸੀਂ ਚਾਹੇ ਮੈਨੂੰ ਜਵਾ ਲਓ, ਚਾਹੇ ਮਾਰ ਦਿਓ, ਹੁਣ ਤਾਂ ਤੁਹਾਡੀ ਹੱਥ ਡੋਰੀ ਆ, ਮੈਂ ਕੁਛ ਨਹੀਂ ਕਰ ਸਕਦਾ। ਪਹਿਲਾਂ ਚਲੋ ਮੈਨੂੰ ਸਾਹ ਠੀਕ ਆਈ ਗਿਆ, ਆਕਸੀਜਨ ਹੈਗੀ ਅਤੇ ਆਕਸੀਜਨ ਘਟੀ ਗਈ, ਸਾਹ ਔਖਾ ਹੋਣ ਲੱਗ ਗਿਆ। ਐਟ ਲਾਸਟ ਜੀ ਮੈਨੂੰ ਫਿਰ ਉਹਦੇ ਬਾਅਦ ਬੇਹੋਸ਼ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ।
ਪਰਮਜੀਤ ਸਿੰਘ ਜੀ ਜਦ ਕੂਈ ਦੇ ਵਿੱਚ ਆਇਆ ਤਾ ਜੀ, ਅਸੀਂ ਵੀ ਮੈਂ ਵੀ ਟਰੈਕਟਰ ਲਈ ਜਾਂਦਾ ਤਾ ਆਪਣੇ ਖੇਤਾਂ ਨੂੰ। ਜਦ ਮੈਂ ਦੇਖਿਆ ਵੀ ਇੱਧਰ ਨੂੰ ਵੀ ਕਾਹਤੇ ਸੰਗਤ ਭੱਜੀ ਜਾਂਦੀ ਆ, ਜਦ ਮੈਂ ਦੇਖਿਆ ਵੀ ਮੈਂ ਵੀ ਉਸੇ ਟਾਈਮ ਟਰੈਕਟਰ ਨੂੰ ਮੋੜ ਕੇ ਉੱਧਰ ਨੂੰ ਆ ਵੀ ਇਹਦੇ ਖੇਤਾਂ ਕਿੰਨੀ ਨੂੰ ਮੈਂ ਵੀ ਭਜਾ ਲਿਆ। ਜਦ ਦੇਖਿਆ ਜਾ ਗਾਹਾਂ ਜਾ ਕੇ ਉੱਥੇ ਪਰਮਜੀਤ ਖੂਹੀ ਦੇ ਵਿੱਚ ਦਬਿਆ ਵਾ ਤਾ। ਅਸੀਂ ਨੇ ਦ ਪੰਜ ਸੱਤ ਟਰੈਕਟਰ ਹੋ ਗਏ ਇਕੱਠੇ, ਅਸੀਂ ਫਟਾਫਟ ਖੱਡਾ ਪੱਟੀ ਗਏ, ਪੱਟੀ ਗਏ, ਪੱਟੀ ਗਏ, ਹੌਲੀ ਹੌਲੀ ਇਹਨੂੰ ਇਹਦੇ ਕੋਲ ਪਹੁੰਚ ਗਏ ਅਸੀਂ। ਅਸੀਂ ਬ ਚਲੋ ਵਿੱਚ ਸੰਗਤ ਕਹੀਆਂ ਵਾਲੀ ਵੀ ਬਹੁਤ ਤੀ, ਬਾਲਟੀਆਂ ਵਾਲੀ ਵੀ ਬਹੁਤ ਤੀ, ਉਹਨਾਂ ਨੇ ਸਾਰਿਆਂ ਨੇ ਬਹੁਤ ਜ਼ਿਆਦਾ ਹਿੰਮਤ ਕਰਕੇ ਇਹਨੂੰ ਬਚਾਇਆ ਗਿਆ।
ਸਾਢੇ ਤਿੰਨ ਘੰਟਿਆਂ ਬਾਅਦ ਜਦੋਂ ਮੈਨੂੰ ਬਾਹਰ ਕੱਢਿਆ, ਲੱਕ ਤੱਕ ਮਿੱਟੀ ਕੱਢ ਲਈ ਮੇਰੀ, ਫਿਰ ਮੈਨੂੰ ਸੁਰਤ ਆਈ, ਫਿਰ ਸੋਝੀ ਆਈ। ਫਿਰ ਮੈਂ ਚਲੋ ਇਹਨਾਂ ਦਾ ਧੰਨਵਾਦ ਕਰਿਆ, ਮਹਾਰਾਜ ਦਾ ਧੰਨਵਾਦ ਕਰਿਆ।
ਕਹਿੰਦੇ ਛੱਡ ਦੇ ਉਮੀਦ, ਲੋਕੀ ਮਿਹਣੇ ਮਾਰਦੇ, ਆਉਂਦਾ ਮੁੜ ਕੇ ਨਾ ਕੋਈ, ਬੋਲ ਸੀਨਾ ਪਾੜਦੇ। ਛੱਡ ਦੀਪ DALLEWAL, ਮੂੰਹੋਂ ਨਹੀਂਓ ਬੋਲਣਾ, ਬਾਬਾ ਦੇਵੇਗਾ ਜਵਾਬ ਜਦੋਂ ਮੇਰ ਹੋ ਗਈ। ਕੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ।